ਦੋਸਤੋ, ਆਪਾਂ ਸਾਰਿਆਂ ਨੇ ਮਸਤਾਨੇ ਮੂਵੀ ਦੇਖੀ ਹੈ। ਉਸ ਮੂਵੀ ਦੇ ਵਿੱਚ ਭੰਡਾਂ ਵਾਲਾ ਵਰਤਾਰਾ, ਉਹ ਬਾ ਕਮਾਲ ਦਾ ਵਰਤਾਰਾ ਹੈ। ਕਿਵੇਂ ਇੱਕ ਨਕਲੀ ਜਿਹੇ ਨਕਲ ਕਰਨ ਵਾਲੇ ਭੰਡਾਂ ਨੂੰ ਜਦੋਂ ਇੱਕ ਅਸਲੀ ਅਰਦਾਸ ਹੋ ਜਾਂਦੀ ਹੈ, ਕਿਵੇਂ ਉਹ ਜੂਝ ਕੇ ਸ਼ਹੀਦ ਹੁੰਦੇ ਨੇ। ਇਹ ਸਾਰਾ ਕਾਰਜ ਤੁਸੀਂ ਮਸਤਾਨੇ ਫਿਲਮ ਦੇ ਵਿੱਚ ਹੂਬਹੂ ਦੇਖਿਆ ਹੈ। ਧੰਨਵਾਦ ਹੈ ਤਰਸੇਮ ਜੱਸੜ ਹੋਰਾਂ ਦਾ ਤੇ ਸਮੁੱਚੀ ਟੀਮ ਦਾ, ਖਾਸ ਤੌਰ ਤੇ ਗੁਰਪ੍ਰੀਤ ਘੁੱਗੀ ਹੋਰਾਂ ਦਾ, ਜਿਨ੍ਹਾਂ ਨੇ ਇਸ ਦ੍ਰਿਸ਼ ਨੂੰ ਸਕਰੀਨ ਦੇ ਉੱਤੇ ਬਾ ਕਮਾਲ ਫਿਲਮਾ ਕੇ ਦਿਖਾਇਆ ਹੈ। ਜੇਕਰ ਤੁਹਾਡੇ ਚੋਂ ਕਿਸੇ ਨੇ ਅਜੇ ਮੂਵੀ ਨਹੀਂ ਦੇਖੀ, ਕੋਈ ਦੇਖਣੋਂ ਰਹਿ ਗਿਆ ਹੈ, ਤਾਂ ਸਾਡੀ ਬੇਨਤੀ ਹੈ ਕਿ ਮੂਵੀ ਜ਼ਰੂਰ ਵੇਖਿਓ। ਹੁਣ ਆਪਾਂ ਗੱਲ ਕਰਦੇ ਹਾਂ ਕਿ ਇਸ ਭੰਡਾਂ ਵਾਲੇ ਵਰਤਾਰੇ ਤੋਂ ਬਾਅਦ ਕੀ ਹੋਇਆ। ਫਿਲਮ ਦੇ ਵਿੱਚ ਤਾਂ ਆਪਾਂ ਨੂੰ ਭੰਡਾਂ ਦੀ ਸ਼ਹੀਦੀ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਦੀ ਐਂਟਰੀ ਦਿਖਾਈ ਜਾਂਦੀ ਹੈ, ਪਰ ਦੋਸਤੋ, ਮਹਾਰਾਜੇ ਰਣਜੀਤ ਸਿੰਘ ਵਾਲਾ ਸਮਾਂ ਐਡਾ ਸੌਖਾ ਨਹੀਂ ਸੀ ਆਇਆ। ਉਸ ਤੋਂ ਬਾਅਦ ਬੜਾ ਕੁਝ ਹੋਇਆ ਹੈ, ਉਹ ਆਪਾਂ ਹੁਣ ਵਿਚਾਰਨ ਦੀ ਕੋਸ਼ਿਸ਼ ਕਰਾਂਗੇ। ਜਦੋਂ ਨਾ ਨਾਦਰ ਸ਼ਾਹ ਜ਼ਕਰੀਏ ਨੂੰ ਵਾਰਨਿੰਗ ਦਿੰਦਾ ਹੈ ਕਿ ਜ਼ਕਰੀਆ ਖਾਨ, ਹੁਣ ਤੂੰ ਆਪਣਾ ਬੋਰੀ ਬਿਸਤਰਾ ਬੰਨ੍ਹ ਲੈ, ਇਹ ਜਿਹੜੇ ਘੋੜਿਆਂ ਦੀ ਕਾਠੀਆਂ ਤੇ ਸੌਣ ਵਾਲੇ ਤੇ ਛੋਲਿਆਂ ਨੂੰ ਬਦਾਮ ਸਮਝ ਕੇ ਖਾਣ ਵਾਲੇ ਲੋਕ ਹੈ ਨਾ, ਇਹ ਹੁਣ ਰਾਜ ਕਰਨਗੇ।
ਇੱਕ ਦਿਨ ਇਹ ਰਾਜ ਕਰਨਗੇ, ਰਾਜ।
ਤਾਂ ਇਸ ਗੱਲ ਨੇ ਜ਼ਕਰੀਆ ਖਾਨ ਦੀ ਨੀਂਦ ਉਡਾ ਦਿੱਤੀ। ਇੱਕ ਤਾਂ ਉਹਦੀ ਬੇਇੱਜ਼ਤੀ ਹੋ ਗਈ ਸੀ ਭਰੇ ਦਰਬਾਰ ਦੇ ਵਿੱਚ, ਦੂਜਾ ਉਹ ਅੰਦਰ ਤੱਕ ਡਰ ਗਿਆ ਸੀ ਕਿ ਇਹਨਾਂ ਦਾ ਕੁਝ ਨਾ ਕੁਝ ਕਰਨਾ ਪਏਗਾ ਸਿੱਖਾਂ ਦਾ। ਤਾਂ ਜ਼ਕਰੀਆ ਖਾਨ ਨੇ ਸ਼ਰੇਆਮ ਐਲਾਨ ਕੀਤਾ ਕਿ ਜਿਹੜਾ ਵੀ ਕੋਈ ਸਿੱਖਾਂ ਦਾ ਪਤਾ ਦੱਸੇਗਾ, ਪਤਾ ਦੱਸਣ ਵਾਲੇ ਨੂੰ ਹੀ 10 ਰੁਪਏ ਇਨਾਮ ਦਿੱਤਾ ਜਾਏਗਾ। ਕੋਈ ਕਿਸੇ ਸਿੱਖ ਦੀ ਸੂਹ ਦੇਵੇਗਾ, ਉਹਨੂੰ ਵੱਡਾ ਇਨਾਮ ਦਿੱਤਾ ਜਾਏਗਾ। ਜੇਕਰ ਕੋਈ ਸਿੱਖ ਦਾ ਸਿਰ ਲੈ ਕੇ ਆਏਗਾ, 50 ਤੋਂ 80 ਰੁਪਏ ਤੱਕ ਦਾ ਇਨਾਮ ਉਹਨੂੰ ਦਿੱਤਾ ਜਾਏਗਾ। ਜੇ ਕੋਈ ਕਿਸੇ ਸਿੰਘ ਦੇ ਕੇਸ ਕੱਟ ਕੇ ਲੈ ਆਏਗਾ ਨਾ, ਉਹਨੂੰ ਸੁੰਦਰ ਦੁਸ਼ਾਲਿਆਂ ਨਾਲ ਨਿਵਾਜਿਆ ਜਾਏਗਾ। ਤੇ ਸਿੰਘਾਂ ਦੀ ਲੁੱਟਮਾਰ ਕਰਨ ਦਾ ਖੁੱਲ੍ਹੇਆਮ ਉਹ ਸੱਦਾ ਦੇ ਦਿੱਤਾ ਗਿਆ। ਸਿੱਖਾਂ ਨੂੰ ਕੋਈ ਵੀ ਕਤਲ ਕਰ ਸਕਦਾ ਸੀ, ਕੋਈ ਰੋਕ ਟੋਕ ਨਹੀਂ ਸੀ, ਕੋਈ ਮੁਕੱਦਮਾ ਨਹੀਂ ਸੀ ਬਣਦਾ ਉਹਦੇ ਤੇ। ਹੁਣ ਸਰਕਾਰੀ ਤੌਰ ਤੇ ਇਹ ਹੁਕਮ ਜਾਰੀ ਹੋਣ ਤੋਂ ਬਾਅਦ ਤੜਥੱਲੀ ਮਚ ਗਈ ਪੰਜਾਬ ਦੇ ਵਿੱਚ। ਸਰਕਾਰ ਦੇ ਨਾਲ ਨਾਲ ਜਿਹੜੇ ਲੁਟੇਰੇ ਧਾੜਵੀ ਸੀਗੇ, ਉਹਨਾਂ ਨੇ ਵੀ ਸਿੱਖਾਂ ਦਾ ਖੁਰਾ ਖੋਜ ਮਿਟਾਉਣਾ ਸ਼ੁਰੂ ਕਰ ਦਿੱਤਾ। ਪੈਸੇ ਦੇ ਲਾਲਚ ਦੇ ਵਿੱਚ ਇੱਕ ਹਿੰਦੂ ਜੱਟਾਂ ਦਾ ਪਰਿਵਾਰ ਸੀ, ਉਹਨਾਂ ਨੇ ਇੱਕ ਪਿੰਡ ਵਿੱਚ ਵਸਦੇ ਕਿਰਤੀ ਸਿੱਖਾਂ ਦੇ ਘਰ ਦੇ ਉੱਤੇ ਜਾ ਕੇ ਹਮਲਾ ਕਰ ਦਿੱਤਾ। ਸਿੰਘ ਤਾਂ ਘਰੇ ਨਹੀਂ ਸੀ। ਉਹਨਾਂ ਨੇ ਇੱਕ ਛੋਟਾ ਬੱਚਾ ਲੜਕਾ, ਦੋ ਉਹਦੀਆਂ ਭੈਣਾਂ ਤੇ ਉਹਨਾਂ ਦੀ ਮਾਂ ਨੂੰ ਚੱਕ ਲਿਆ, ਉਹਨਾਂ ਨੂੰ ਕਤਲ ਕਰ ਦਿੱਤਾ। ਕਤਲ ਕਰਕੇ ਉਹਨਾਂ ਦੇ ਸਿਰ ਲਿਜਾ ਕੇ ਜ਼ਕਰੀਆ ਖਾਨ ਦੇ ਅੱਗੇ ਪੇਸ਼ ਕਰ ਦਿੱਤੇ। ਜਦੋਂ ਜ਼ਕਰੀਆ ਖਾਨ ਨੇ ਪੁੱਛਿਆ ਕਿ ਇਹਨਾਂ ਦੇ ਮੂੰਹ ਤੇ ਤਾਂ ਦਾੜ੍ਹੀ ਨਹੀਂ ਹੈਗੀ, ਇਹ ਕੌਣ ਨੇ? ਤਾਂ ਉਹਨਾਂ ਪੈਸੇ ਦੇ ਲਾਲਚੀ ਲੋਭੀ ਲੋਕਾਂ ਨੇ ਕਹਿ ਦਿੱਤਾ ਕਿ ਇਹ ਸਿੱਖਾਂ ਦੇ ਛੋਟੇ ਬੱਚੇ ਨੇ, ਛੋਟੇ-ਛੋਟੇ ਲੜਕੇ ਨੇ, ਇਹਨਾਂ ਦੇ ਅਜੇ ਦਾੜ੍ਹੀਆਂ ਨਹੀਂ ਆਈਆਂ, ਅਸੀਂ ਜੰਮਦੀਆਂ ਸੂਲਾਂ ਦੇ ਮੂੰਹ ਫੇਹ ਦਿੱਤੇ ਨੇ, ਇਹ ਸਪੋਲੀਏ ਸੀ, ਇਹਨਾਂ ਨੇ ਸੱਪ ਬਣ ਜਾਣਾ ਸੀ। ਇਸ ਤਰ੍ਹਾਂ ਕਰਕੇ ਉਹਨਾਂ ਨੂੰ ਇੱਕ ਵੱਡਾ ਇਨਾਮ ਦਿੱਤਾ ਗਿਆ। ਇਸ ਘਟਨਾ ਤੋਂ ਬਾਅਦ ਬੜੀ ਸ਼ਰਮਸਾਰ ਘਟਨਾਵਾਂ ਪੰਜਾਬ ਦੇ ਵਿੱਚ ਹੋਣੀਆਂ ਸ਼ੁਰੂ ਹੋਈਆਂ। ਲੋਕਾਂ ਨੇ ਆਪਣੀਆਂ ਹੀ ਧੀਆਂ ਦੇ ਸਿਰ ਵੱਢ ਕੇ ਲਾਹੌਰ ਦਰਬਾਰ ਦੇ ਵਿੱਚ ਲਿਜਾ ਕੇ ਵੇਚਣੇ ਸ਼ੁਰੂ ਕਰ ਦਿੱਤੇ। ਕਹਿੰਦੇ ਇਹ ਸੀ ਕਿ ਇਹ ਸਿੱਖਾਂ ਦੇ ਮੁੰਡੇ ਨੇ, ਲੜਕੇ ਨੇ, ਇਹਨਾਂ ਦੇ ਅਜੇ ਦਾੜ੍ਹੀਆਂ ਨਹੀਂ ਆਈਆਂ। ਹੁਣ ਇਹ ਪਤਾ ਹੀ ਨਹੀਂ ਸੀ ਲੱਗਦਾ ਕਿ ਸਿਰ ਲੜਕੇ ਦਾ ਹੈ ਜਾਂ ਲੜਕੀ ਦਾ ਹੈ। ਇਸ ਚੀਜ਼ ਨੂੰ ਪਹਿਚਾਨਣ ਦੇ ਲਈ ਕੁਝ ਸਿਆਣੇ ਲੋਕਾਂ ਨੇ ਕੁੜੀਆਂ ਦੇ ਕੰਨ ਵਿੰਨ੍ਹਣੇ ਸ਼ੁਰੂ ਕਰ ਦਿੱਤੇ, ਤਾਂ ਕਿ ਜੇ ਕੋਈ ਕਿਸੇ ਕੁੜੀ ਦਾ ਸਿਰ ਵੱਢੇਗਾ, ਕਿਸੇ ਧੀ ਦਾ ਸਿਰ ਵੱਢੇਗਾ, ਤਾਂ ਪਤਾ ਲੱਗ ਜਾਏਗਾ ਕਿ ਇਹਦੇ ਕੰਨ ਵਿੰਨ੍ਹੇ ਹੋਏ ਐ। ਸ਼ਾਇਦ ਇਹ ਬਾਲੀਆਂ ਪਾਉਣ ਦਾ ਰਿਵਾਜ ਉੱਥੋਂ ਹੀ ਚੱਲਿਆ ਹੋਵੇ। ਹੁਣ ਪੰਜਾਬ ਦੇ ਵਿੱਚ ਸਿੱਖਾਂ ਦਾ ਰਹਿਣਾ ਦੁਰਭਰ ਹੋ ਗਿਆ।
ਜੇ ਕੋਈ ਕਿਸੇ ਸਿੱਖ ਨੂੰ ਪਨਾਹ ਵੀ ਦਿੰਦਾ ਸੀ, ਉਹਨੂੰ ਵੀ ਪਰਿਵਾਰ ਸਮੇਤ ਕੋਹਲੂ ਵਿੱਚ ਪੀੜ ਦਿੱਤਾ ਜਾਂਦਾ ਸੀ। ਇੱਥੋਂ ਤੱਕ ਵੀ ਹੋ ਗਿਆ ਸੀ, ਜੇਕਰ ਕੋਈ ਕਿਸੇ ਸਿੱਖ ਦੇ ਭੁਲੇਖੇ ਕਿਸੇ ਨੂੰ ਮਾਰ ਦਿੰਦਾ ਸੀ ਨਾ, ਤਾਂ ਉਹਦੇ ਤੇ ਕਤਲ ਦਾ ਮੁਕੱਦਮਾ ਦਰਜ ਨਹੀਂ ਸੀ ਹੁੰਦਾ ਸਰਕਾਰ ਵੱਲੋਂ। ਹੁਣ ਸਾਰੇ ਸਿੱਖ ਜਿਹੜੇ ਐ, ਉਹ ਪੰਜਾਬ ਨੂੰ ਛੱਡ ਕੇ ਜੰਗਲਾਂ ਵੱਲ ਨੂੰ ਹੋ ਤੁਰੇ। ਜੰਗਲਾਂ ਤੇ ਰੋਹੀਆਂ ਦੇ ਵਿੱਚ ਹੁੰਦੇ ਸਿੱਖ ਰਾਜਸਥਾਨ ਵੱਲ ਨੂੰ ਲੰਘ ਗਏ। ਜੰਗਲਾਂ ਦੇ ਵਿੱਚ ਰਹਿੰਦੇ ਸਿੱਖ ਵੀ ਕਦੇ ਖਾਣਾ ਪਕਾਉਣ ਵਾਸਤੇ, ਭੋਜਨ ਪਕਾਉਣ ਵਾਸਤੇ ਅੱਗ ਨਹੀਂ ਸੀ ਬਾਲਦੇ, ਕਿਉਂਕਿ ਪਤਾ ਸੀ ਜੇ ਅੱਗ ਬਾਲਾਂਗੇ ਤਾਂ ਧੂੰਆਂ ਹੋਏਗਾ ਤੇ ਪਤਾ ਚੱਲ ਜਾਏਗਾ ਕਿ ਜੰਗਲ ਦੇ ਵਿੱਚ ਕੋਈ ਹੈ। ਇਸ ਕਰਕੇ ਕੱਚਾ ਸਾਗ ਖਾ ਕੇ, ਦਰਖਤਾਂ ਦੇ ਪੱਤੇ ਤੇ ਛਿੱਲੜ ਖਾ ਕੇ ਗੁਜ਼ਾਰਾ ਕੀਤਾ ਉਸ ਵੇਲੇ ਸਾਡੀ ਕੌਮ ਨੇ। ਸਿੱਖਾਂ ਨਾਲ ਬਹੁਤ ਮਾਰ ਧਾੜ ਹੁੰਦੀ ਰਹੀ। ਇਸੇ ਸਮੇਂ ਦੌਰਾਨ ਅੰਮ੍ਰਿਤਸਰ ਸਾਹਿਬ ਦੇ ਨੇੜੇ ਇੱਕ ਪਿੰਡ ਸੀ ਮੜਿਆਲੀ। ਮੜਿਆਲੀ ਪਿੰਡ ਦਾ ਇੱਕ ਚੌਧਰੀ ਸੀ, ਬੜਾ ਹੰਕਾਰਿਆ ਹੋਇਆ ਬੰਦਾ ਸੀ, ਮੱਸਾ ਰੰਗੜ ਨਾਂ ਸੀ ਉਹਦਾ। ਜ਼ਕਰੀਏ ਦੇ ਥਾਪੜੇ ਦੇ ਨਾਲ ਇਹ ਮੱਸਾ ਰੰਗੜ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਕੰਜਰੀਆਂ ਨਚਾਣ ਲੱਗਾ। ਇਹਨੇ ਕੀਰਤਨ ਕਰਨਾ ਬੰਦ ਕਰਾ ਦਿੱਤਾ। ਜਿੱਥੇ ਕੀਰਤਨ ਹੁੰਦਾ ਸੀ, ਉੱਥੇ ਕੰਜਰੀਆਂ ਦਾ ਨਾਚ ਕਰਾਇਆ ਕਰਦਾ ਸੀ। ਜਿੱਥੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਹੁੰਦਾ ਹੈ, ਉਸ ਥਾਂ ਤੇ ਆਪ ਬਹਿ ਕੇ ਹੁੱਕੇ ਪੀਆ ਕਰਦਾ ਸੀ। ਇਸ ਨੇ ਰੱਜ ਕੇ ਬੇਅਦਬੀ ਕੀਤੀ ਸ੍ਰੀ ਦਰਬਾਰ ਸਾਹਿਬ ਦੇ ਵਿੱਚ। ਦਰਬਾਰ ਸਾਹਿਬ ਸਰੋਵਰ ਦੇ ਵਿੱਚ ਤੁਰਕ ਜਿਹੜੇ ਐ, ਉਹ ਪਾਨ ਥੁੱਕਿਆ ਕਰਦੇ ਸੀ। ਇਸ ਗੱਲ ਦਾ ਪਤਾ ਇੱਕ ਸਿੱਖ ਭਾਈ ਬਲਾਕਾ ਸਿੰਘ ਨੂੰ ਲੱਗਾ। ਪਹਿਲਾਂ ਤਾਂ ਉਹ ਸਿੰਘ ਦਾ ਜੀ ਕੀਤਾ ਕਿ ਮੈਂ ਇੱਥੇ ਜੂਝ ਕੇ ਸ਼ਹੀਦ ਹੋ ਜਾਵਾਂ, ਕਿਉਂਕਿ ਇੰਨੀ ਬੇਅਦਬੀ ਕੋਈ ਵੀ ਗੁਰੂ ਕਾ ਸਿੱਖ ਸਹਾਰ ਨਹੀਂ ਸਕਦਾ ਸ੍ਰੀ ਦਰਬਾਰ ਸਾਹਿਬ ਦੀ। ਪਰ ਫਿਰ ਉਹਦੇ ਮਨ 'ਚ ਵਿਚਾਰ ਆਇਆ ਕਿ ਮਨਾ, ਜੇ ਮੈਂ ਇੱਥੇ ਸ਼ਹੀਦ ਹੋ ਗਿਆ ਤਾਂ ਰਾਜਸਥਾਨ ਦੀਆਂ ਰੋਹੀਆਂ ਵਿੱਚ ਰਹਿੰਦੇ ਸਿੰਘਾਂ ਨੂੰ ਖਬਰ ਕੌਣ ਪਹੁੰਚਾਏਗਾ? ਦਲ ਪੰਥ ਤੱਕ ਇਸ ਖਬਰ ਦਾ ਪਹੁੰਚਣਾ ਬਹੁਤ ਜ਼ਰੂਰੀ ਹੈ। ਤਾਂ ਭਾਈ ਬਲਾਕਾ ਸਿੰਘ ਆਪਣੀ ਜਾਨ ਬਚਾਉਂਦਾ ਹੋਇਆ ਪੰਜਾਬ ਤੋਂ ਨਿਕਲਦਾ ਹੈ। ਮਾਲਵੇ ਦੇ ਜੰਗਲਾਂ ਦੇ ਵਿੱਚੋਂ ਹੁੰਦਾ ਹੋਇਆ ਭਾਈ ਬਲਾਕਾ ਸਿੰਘ ਰਾਜਸਥਾਨ ਦੇ ਬੁੱਢਾ ਜੋੜ ਦੇ ਜੰਗਲਾਂ ਦੇ ਵਿੱਚ ਦਲ ਪੰਥ ਕੋਲ ਪਹੁੰਚ ਜਾਂਦਾ ਹੈ, ਜਿੱਥੇ ਸਿੰਘਾਂ ਨੇ ਪੜਾਅ ਕੀਤਾ ਹੁੰਦਾ ਹੈ। ਭਾਈ ਬਲਾਕਾ ਸਿੰਘ ਸਿੰਘਾਂ ਕੋਲ ਪਹੁੰਚ ਕੇ ਰੋਣਾ ਸ਼ੁਰੂ ਕਰ ਦਿੰਦੇ ਆ, ਉਹਨਾਂ ਦੇ ਕੋਲੋਂ ਗੱਲ ਦੱਸੀ ਨਹੀਂ ਜਾਂਦੀ। ਭਾਈ ਬਲਾਕਾ ਸਿੰਘ ਨੂੰ ਰੋਂਦਿਆਂ ਦੇਖ ਕੇ ਸਿੰਘ ਪੁੱਛਦੇ ਆ ਕਿ ਸਿੰਘ ਸਾਹਿਬ, ਦੱਸੋ ਕੀ ਹੋਇਆ ਹੈ? ਤੁਸੀਂ ਕਿਉਂ ਰੋਈ ਜਾ ਰਹੇ ਹੋ? ਸੁੱਖ ਤਾਂ ਹੈ ਪੰਜਾਬ ਦੇ ਵਿੱਚ? ਪਰ ਭਾਈ ਬਲਾਕਾ ਸਿੰਘ ਦੀ ਭੁੱਬ ਨਿਕਲ ਜਾਂਦੀ ਹੈ। ਭਾਈ ਸ਼ਾਮ ਸਿੰਘ ਪੁੱਛਦੇ ਆ ਕਿ ਸਿੰਘ ਸਾਹਿਬ, ਦੱਸੋ ਕੀ ਹੋਇਆ? ਕਿਤੇ ਹੋਰ ਕਤਲੇਆਮ ਹੋ ਗਿਆ ਪੰਜਾਬ ਦੇ ਵਿੱਚ ਸਿੰਘਾਂ ਨਾਲ? ਭਾਈ ਬਲਾਕਾ ਸਿੰਘ ਕਹਿੰਦੇ ਆ ਕਿ ਸਿੰਘ ਸਾਹਿਬ, ਹੁਣ ਕਤਲੇਆਮਾਂ ਦੇ ਨਾਲ ਤਾਂ ਸਾਡੀਆਂ ਅੱਖਾਂ 'ਚੋਂ ਹੰਝੂ ਆਣੇ ਹੀ ਬੰਦ ਹੋ ਗਏ ਐ। ਸਿੰਘਾਂ ਦੀਆਂ ਸ਼ਹੀਦੀਆਂ ਹੋਣ ਦੇ ਨਾਲ ਹੁਣ ਅੱਖਾਂ ਦੇ ਵਿੱਚੋਂ ਹੰਝੂ ਨਹੀਂ ਆਉਂਦੇ। ਇਹ ਗੱਲ ਸੁਣਦੇ ਸਾਰ ਬਾਕੀ ਦੇ ਬੈਠੇ ਸਿੰਘਾਂ ਦੇ ਵਿੱਚ ਅਚਵੀ ਜਿਹੀ ਫੈਲ ਗਈ। ਸਾਰਿਆਂ ਦਿਆਂ ਦਿਲਾਂ ਦੀਆਂ ਧੜਕਣਾਂ ਤੇਜ਼ ਹੋ ਗਈਆਂ ਕਿ ਇਹੋ ਜਿਹਾ ਕੀ ਹੋ ਗਿਆ ਹੈ? ਭਾਈ ਬਲਾਕਾ ਸਿੰਘ ਕਹਿੰਦੇ ਆ ਕਿ ਸਿੱਖ ਆਪਣੇ ਬੱਚਿਆਂ ਨੂੰ ਸ਼ਹੀਦ ਹੁੰਦਿਆਂ ਦੇਖ ਸਕਦਾ ਹੈ, ਆਪਣੇ ਘਰਾਂ ਨੂੰ ਸੜਦਿਆਂ ਦੇਖ ਸਕਦਾ ਹੈ, ਆਪਣੇ ਸਕਿਆਂ ਸੰਬੰਧੀਆਂ ਦੀਆਂ ਸ਼ਹੀਦੀਆਂ ਦੇਖ ਸਕਦਾ ਹੈ, ਪਰ ਗੁਰੂ ਕਾ ਸਿੱਖ ਕਦੇ ਗੁਰੂ ਦੀ ਬੇਅਦਬੀ ਸਹਿਣ ਨਹੀਂ ਕਰ ਸਕਦਾ, ਦਰਬਾਰ ਸਾਹਿਬ ਦੀ ਬੇਅਦਬੀ ਸਹਿਣ ਨਹੀਂ ਕਰ ਸਕਦਾ। ਜਦੋਂ ਭਾਈ ਬਲਾਕਾ ਸਿੰਘ ਇਹ ਸਾਰੀ ਵਿਥਿਆ ਸੁਣਾ ਰਹੇ ਨੇ, ਤਾਂ ਉੱਥੇ ਮੌਜੂਦ ਸਿੰਘਾਂ ਦੇ ਵਿੱਚ ਭਾਈ ਮਹਿਤਾਬ ਸਿੰਘ ਮੀਰਕੋਟੀਆ, ਭਾਈ ਸੁੱਖਾ ਸਿੰਘ ਮਾੜੀ ਕੰਬੋਕੀ, ਭਾਈ ਸ਼ਾਮ ਸਿੰਘ ਜਥੇਦਾਰ ਬੁੱਢਾ ਸਿੰਘ ਆਦਿਕ ਇਹ ਸਿੰਘ ਸ਼ਾਮਲ ਨੇ। ਬੇਅਦਬੀ ਸ਼ਬਦ ਸੁਣ ਕੇ ਭਾਈ ਮਹਿਤਾਬ ਸਿੰਘ ਮੀਰਕੋਟੀਆ, ਉਹਨਾਂ ਦੇ ਅੱਖਾਂ ਦੇ ਵਿੱਚ ਲਹੂ ਉਤਰ ਆਉਂਦਾ ਹੈ। ਉਹ ਕਹਿੰਦੇ ਆ ਭਾਈ ਬਲਾਕਾ ਸਿੰਘ ਨੂੰ ਕਿ ਭਾਈ ਬਲਾਕਾ ਸਿੰਘ ਜੀ, ਕੀ ਕਹਿ ਰਹੇ ਹੋ? ਦੁਸ਼ਟਾਂ ਨੇ ਦਰਬਾਰ ਸਾਹਿਬ ਦੀ ਬੇਅਦਬੀ ਕਰਤੀ, ਕੀ ਕਰਤਾ ਉੱਥੇ? ਭਾਈ ਬਲਾਕਾ ਸਿੰਘ ਕਹਿੰਦੇ ਆ ਕਿ ਸਿੰਘ ਸਾਹਿਬ, ਜੋ ਮੈਂ ਦੱਸਣ ਜਾ ਰਿਹਾ ਸ਼ਾਇਦ ਇਹ ਸੁਣ ਕੇ ਤੁਹਾਡੇ ਕੰਨ ਪਾਟ ਜਾਣ। ਭਾਈ ਸਾਹਿਬ ਕਹਿੰਦੇ ਆ ਕਿ ਮੱਸਾ ਰੰਗੜ ਦਰਬਾਰ ਸਾਹਿਬ ਤੇ ਕਾਬਜ ਹੋ ਗਿਆ ਹੈ। ਜਿੱਥੇ ਗੁਰੂ ਕੇ ਕੀਰਤਨੀਏ ਕੀਰਤਨ ਕਰਦੇ ਹੁੰਦੇ ਆ, ਉੱਥੇ 24 ਘੰਟੇ ਕੰਜਰੀਆਂ ਨੱਚਦੀਆਂ। ਜਿੱਥੇ ਸਤਿਗੁਰੂ ਜੀ ਦਾ ਪ੍ਰਕਾਸ਼ ਹੁੰਦਾ, ਉੱਥੇ ਮੱਸਾ ਰੰਗੜ ਆਪ ਮੰਜੀ ਡਾਹ ਕੇ ਬੈਠਾ ਹੈ, ਹੁੱਕੇ ਪੀ ਰਿਹਾ। ਇਹ ਸੁਣਦਿਆਂ ਸਾਰ ਭਾਈ ਮਹਿਤਾਬ ਸਿੰਘ ਨੇ ਭਾਈ ਬਲਾਕਾ ਸਿੰਘ ਨੂੰ ਤਾੜ ਕੇ ਕਿਹਾ, ਕਹਿੰਦੇ ਭਾਈ ਬਲਾਕਾ ਸਿੰਘ ਜੀ, ਤੁਹਾਡੇ ਕੋਲੋਂ ਕੁਝ ਵੀ ਨਾ ਸਰਿਆ, ਤੁਸੀਂ ਦੇਖ ਕੇ ਵਾਪਸ ਆ ਗਏ, ਉੱਥੇ ਲੜ ਕੇ ਮਰ ਜਾਂਦੇ, ਵਾਪਸ ਕਿਉਂ ਆ ਗਏ ਤੁਸੀਂ? ਭਾਈ ਮਹਿਤਾਬ ਸਿੰਘ ਨੇ ਭਾਈ ਬਲਾਕਾ ਸਿੰਘ ਨੂੰ ਗਰਜਦਿਆਂ ਕਿਹਾ ਕਿ ਤੁਹਾਡੀ ਕਿਰਪਾਨ ਕਿਤੇ ਗਹਿਣੇ ਪਾਈ ਹੋਈ ਸੀ, ਤੁਸੀਂ ਕਿਉਂ ਨਹੀਂ ਜੂਝੇ ਉੱਥੇ? ਤਾਂ ਬਾਬਾ ਬੁੱਢਾ ਸਿੰਘ ਨੇ ਸ਼ਾਂਤੀ ਦਾ ਉਪਦੇਸ਼ ਦਿੰਦਿਆਂ ਕਿਹਾ ਕਿ ਭਾਈ ਮਹਿਤਾਬ ਸਿੰਘ ਜੀ, ਤੁਹਾਡਾ ਰੋਸ ਜਾਇਜ਼ ਹੈ, ਪਰ ਜੇ ਭਾਈ ਬੁਲਾਕਾ ਸਿੰਘ ਉੱਥੇ ਜੂਝ ਕੇ ਸ਼ਹੀਦ ਹੋ ਜਾਂਦੇ ਤਾਂ ਦਲ ਪੰਥ ਤੱਕ ਇਹ ਖਬਰ ਕੌਣ ਪਹੁੰਚਾਉਂਦਾ? ਹੁਣ ਪੰਥ ਦੇ ਸਾਹਮਣੇ ਵੱਡਾ ਸਵਾਲ ਇਹ ਸੀ ਕਿ ਇਸ ਹੋਈ ਬੇਅਦਬੀ ਦਾ ਬਦਲਾ ਕਿਵੇਂ ਲਿਆ ਜਾਏ। ਉਧਰ ਸਿੱਖਾਂ ਨੂੰ ਜੇ ਪੰਜਾਬ 'ਚ ਕੋਈ ਦੇਖ ਲਏ ਤਾਂ ਮੁਗਲ ਜਰਵਾਣੇ ਗਿਰਝਾਂ ਵਾਂਗੂ ਪੈ ਜਾਂਦੇ ਨੇ। ਭਾਈ ਮਹਿਤਾਬ ਸਿੰਘ ਬੇਅਦਬੀ ਦੀ ਇਹ ਘਟਨਾ ਨਾ ਸਹਾਰਦੇ ਹੋਏ ਕਹਿਣ ਲੱਗੇ ਕਿ ਖਾਲਸਾ ਜੀ, ਮੈਂ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਵੱਲ ਕੂਚ ਕਰਦਾ ਹਾਂ, ਮੈਂ ਮੱਸੇ ਰੰਗੜ ਦਾ ਸਿਰ ਲੈ ਕੇ ਆਵਾਂਗਾ। ਜੇ ਪੰਥ ਆਗਿਆ ਦਵੇ ਤੇ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਸਹਾਈ ਹੋਣ ਤੇ ਮੈਂ ਇਹ ਸੇਵਾ ਕਰਨਾ ਚਾਹੁੰਦਾ ਹਾਂ। ਇਹ ਗੱਲ ਸੁਣਦਿਆਂ ਬਾਬਾ ਬੁੱਢਾ ਸਿੰਘ ਜੀ ਨੇ ਆਪਣੀ ਮਿਆਨ ਦੇ ਵਿੱਚੋਂ ਤਲਵਾਰ ਕੱਢੀ ਤੇ ਇੱਕ ਪੱਥਰ ਦੇ ਉੱਤੇ ਰੱਖ ਦਿੱਤੀ ਤੇ ਕਿਹਾ ਕਿ ਭਾਈ ਸਿੰਘੋ, ਕੋਈ ਹੈ ਹੋਰ ਸਿੰਘ ਜਿਹੜਾ ਭਾਈ ਮਹਿਤਾਬ ਸਿੰਘ ਨਾਲ ਜਾ ਕੇ ਮੱਸੇ ਰੰਗੜ ਦਾ ਸਿਰ ਲਿਆਵੇ? ਬਾਬਾ ਬੁੱਢਾ ਸਿੰਘ ਜੀ ਦੀ ਗੱਲ ਖਤਮ ਹੁੰਦਿਆਂ ਹੀ ਭਾਈ ਸੁੱਖਾ ਸਿੰਘ ਮਾੜੀ ਕੱਬੋਕੀ ਨੇ ਤਲਵਾਰ ਦੇ ਮੁੱਠੇ ਨੂੰ ਹੱਥ ਪਾਇਆ ਤੇ ਕਿਹਾ ਕਿ ਖਾਲਸਾ ਜੀ, ਇਹ ਸੇਵਾ ਮੇਰੀ ਝੋਲੀ ਪਾ ਦਿਓ। ਦਲ ਪੰਥ ਨੇ ਅਰਦਾਸ ਕੀਤੀ ਕਿ ਫਤਿਹ ਹੋਵੇ ਤੇ ਦੋਹੇ ਸਿੰਘ ਮੱਸੇ ਦਾ ਸਿਰ ਲੈਣ ਵਾਸਤੇ ਤੇ ਸ੍ਰੀ ਦਰਬਾਰ ਸਾਹਿਬ ਦੀ ਬੇਅਦਬੀ ਦਾ ਬਦਲਾ ਲੈਣ ਵਾਸਤੇ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਵੱਲ ਕੂਚ ਕਰ ਦਿੰਦੇ ਨੇ। ਦਰਬਾਰ ਸਾਹਿਬ ਦੇ ਨੇੜੇ ਪਹੁੰਚ ਕੇ ਦੋਹਾਂ ਸਿੰਘਾਂ ਨੇ ਭੇਸ ਬਦਲਿਆ ਤੇ ਲੰਬੜਦਾਰਾਂ ਦਾ ਭੇਸ ਬਣਾਇਆ। ਠਿਕਰੀਆਂ ਇਕੱਠੀਆਂ ਕੀਤੀਆਂ ਤੇ ਦੋ ਥੈਲੀਆਂ ਆਪਣੇ ਮੋਢਿਆਂ ਤੇ ਲੱਦ ਲਈਆਂ। ਸ੍ਰੀ ਸਾਹਿਬਾਂ ਅੰਦਰੋਂ ਦੀ ਪਾ ਲਈਆਂ ਤਾਂ ਕਿ ਕੋਈ ਦੇਖ ਨਾ ਲਵੇ। ਸਿੰਘਾਂ ਨੇ ਆਪਣੇ ਘੋੜੇ ਲਾਚੀ ਬੇਰੀ, ਜਿਹੜੀ ਬੇਰੀ ਹੈ ਨਾ ਦਰਬਾਰ ਸਾਹਿਬ ਦੇ ਵਿੱਚ, ਉੱਥੇ ਬੰਨ੍ਹ ਦਿੱਤੇ ਤੇ ਆਪਣੇ ਨੇਜੇ ਵੀ ਉੱਥੇ ਹੀ ਟਿਕਾ ਦਿੱਤੇ। ਦਰਬਾਰ ਸਾਹਿਬ ਅੰਦਰ ਐਂਟਰ ਹੋਣ ਤੋਂ ਪਹਿਲਾਂ ਇੱਕ ਸਿਪਾਹੀ ਰੋਕਦਾ ਹੈ ਸਿੰਘਾਂ ਨੂੰ ਤੇ ਪਾਨ ਦੀ ਪਿਚਕਾਰੀ ਸਰੋਵਰ ਦੇ ਵਿੱਚ ਥੁੱਕਦਿਆਂ ਕਹਿੰਦਾ ਹੈ ਕਿ ਇਹਨਾਂ ਥੈਲਿਆਂ ਦੇ ਵਿੱਚ ਕੀ ਲੈ ਕੇ ਆਏ ਹੋ? ਪਹਿਲਾਂ ਤੇ ਇਹ ਦੇਖਦਿਆਂ ਹੀ ਭਾਈ ਮਹਿਤਾਬ ਸਿੰਘ ਨੇ ਸ੍ਰੀ ਸਾਹਿਬ ਨੂੰ ਹੱਥ ਪਾ ਲਿਆ, ਪਰ ਭਾਈ ਸੁੱਖਾ ਸਿੰਘ ਨੇ ਅੱਗੇ ਹੋ ਕੇ ਗੱਲ ਸੰਭਾਲਦਿਆਂ ਕਿਹਾ ਕਿ ਜੀ ਲੰਬੜਦਾਰ ਹਾਂ, ਮਾਮਲਾ ਦੇਣ ਆਏ ਆ ਚੌਧਰੀ ਸਾਹਿਬ ਦਾ। ਭਾਈ ਕਹਿੰਦਾ ਅੱਛਾ ਠੀਕ ਹੈ, ਭਾਈ ਸੁੱਖਾ ਸਿੰਘ ਕਹਿੰਦੇ ਆ ਹਾਂਜੀ ਹਾਂ, ਚੌਧਰੀ ਸਾਹਿਬ ਦਾ ਮਾਮਲਾ ਦੇ ਕੇ ਜਿਹੜਾ ਬਚਿਆ ਮਾਮਲਾ ਹੋਇਆ ਉਹ ਸਾਰਾ ਤੁਹਾਡੇ ਵਿੱਚ ਵੰਡਿਆ ਜਾਏਗਾ, ਕਿਸੇ ਨੂੰ ਨਾਰਾਜ਼ ਨਹੀਂ ਕੀਤਾ ਜਾਏਗਾ, ਸਭ ਦਾ ਬਣਦਾ ਹਿੱਸਾ ਸਭ ਨੂੰ ਮਿਲੇਗਾ।
ਪਰ ਸਾਡਾ ਹਿੱਸਾ।
ਇਹ ਗੱਲ ਕਹਿ ਕੇ ਦੋਹੇ ਸਿੰਘ ਅੰਦਰ ਦਰਬਾਰ ਸਾਹਿਬ ਦੇ ਵਿੱਚ ਐਂਟਰ ਹੋ ਜਾਂਦੇ ਆ। ਸਾਹਮਣੇ ਜਿੱਥੇ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਹੁੰਦਾ ਹੈ ਨਾ, ਉਸ ਥਾਂ ਦੇ ਉੱਤੇ ਮੰਜੀ ਡਾਹ ਕੇ ਮੱਸਾ ਰੰਗੜ ਬੈਠਾ ਹੈ, ਸ਼ਰਾਬ ਦੇ ਨਸ਼ੇ 'ਚ ਟੁੰਨ ਹੈ, ਹੱਥ ਦੇ ਵਿੱਚ ਹੁੱਕਾ ਫੜਿਆ ਹੋਇਆ ਹੈ। ਹੁੱਕਾ ਪੀਂਦਾ ਪੀਂਦਾ ਦੇਖਦਾ ਇਹਨਾਂ ਦੋਹੇ ਸਿੰਘਾਂ ਵੱਲ।
ਲੰਬੜਦਾਰਾਂ ਦਾ ਭੇਸ ਸਿੰਘਾਂ ਨੇ ਬਣਾਇਆ ਹੋਇਆ ਹੈ। ਉਹਨਾਂ ਵੱਲ ਹੱਥ ਕਰਕੇ ਕਹਿੰਦਾ, ਕੀ ਲੈ ਕੇ ਆਏ ਹੋ? ਸਿੰਘਾਂ ਨੇ ਦੋਹੇ ਥੈਲੀਆਂ ਥੱਲੇ ਸੁੱਟੀਆਂ ਠੀਕਰੀਆਂ ਦੀਆਂ। ਕਹਿੰਦੇ, ਹਜੂਰ, ਮਾਮਲਾ ਲੈ ਕੇ ਆਏ ਹਾਂ। ਜਿਉਂ ਹੀ ਮੱਸੇ ਰੰਗੜ ਨੇ ਸਿਰ ਥੱਲੇ ਕੀਤਾ ਮਾਮਲਾ ਦੇਖਣ ਵਾਸਤੇ, ਭਾਈ ਮਹਿਤਾਬ ਸਿੰਘ ਜੀ ਨੇ ਆਪਣੀ ਸ੍ਰੀ ਸਾਹਿਬ ਮਿਆਨ ਦੇ ਵਿੱਚੋਂ ਕੱਢੀ ਤੇ ਗੁਰਬਰ ਅਕਾਲ ਦੇਗ ਤੇਗ ਫਤਿਹ ਦਾ ਜੈਕਾਰਾ ਲਾਉਂਦੇ ਹੋਏ ਭਰਵਾਂ ਵਾਰ ਕੀਤਾ। ਇੱਕੋ ਵਾਰ ਦੇ ਵਿੱਚ ਮੱਸੇ ਰੰਗੜ ਦਾ ਸਿਰ ਖਿੱਦੋ ਵਾਂਗੂ ਖਿਲਾਰ ਕੇ ਧਰ ਦਿੱਤਾ। ਨਾਲ ਦੇ ਖੜੇ ਪੰਜ ਚਾਰ ਸਿਪਾਹੀਆਂ ਨੂੰ ਭਾਈ ਸੁੱਖਾ ਸਿੰਘ ਨੇ ਨਾਲ ਦੀ ਨਾਲ ਝਟਕਾ ਦਿੱਤਾ। ਫੁਰਤੀ ਨਾਲ ਸਿੰਘਾਂ ਨੇ ਮੱਸੇ ਰੰਗੜ ਦਾ ਸਿਰ ਚੱਕਿਆ ਤੇ ਬਾਹਰ ਵੱਲ ਨੂੰ ਚਾਲੇ ਪਾ ਦਿੱਤੇ। ਬਾਹਰ ਜਾਂਦਿਆਂ ਹੀ ਗੇਟ ਤੇ ਉਹੀ ਸਿਪਾਹੀ ਖੜਾ ਹੈ ਜਿਹੜਾ ਪਹਿਲਾਂ ਪੁੱਛਦਾ ਸੀ ਕਿ ਸਾਡਾ ਹਿੱਸਾ ਦੇ ਕੇ ਜਾਇਓ। ਭਾਈ ਮਹਿਤਾਬ ਸਿੰਘ ਨੇ ਉਹਦੇ ਵੱਲ ਨੂੰ ਤਲਵਾਰ ਸੂਤ ਕੇ ਉਹਦੀ ਵੀ ਧੌਣ ਲਾਹ ਦਿੱਤੀ ਤੇ ਸਿੰਘਾਂ ਨੇ ਬਾਹਰ ਖੜੇ ਘੋੜਿਆਂ ਨੂੰ ਅੱਡੀਆਂ ਮਾਰੀਆਂ ਤੇ ਨੇਜੇ ਦੇ ਉੱਤੇ ਮੱਸੇ ਦਾ ਸਿਰ ਟੰਗ ਕੇ ਅਕਾਲ ਅਕਾਲ ਕਰਦੇ ਗੁਰੂ ਕੇ ਲਾਲ ਰੋਹੀਆਂ ਵੱਲ ਨੂੰ ਚੱਲ ਪਏ। ਮੱਸੇ ਰੰਗੜ ਦਾ ਸਿਰ ਲਿਜਾ ਕੇ ਦਲ ਪੰਥ ਨੂੰ ਸਪੁਰਦ ਕਰ ਦਿੱਤਾ ਗਿਆ। ਖਾਲਸੇ ਦੀ ਅਰਦਾਸ ਪੂਰੀ ਹੋਈ। ਸਿੰਘਾਂ ਨੇ ਰੋਹੀਆਂ ਦੇ ਵਿੱਚ ਦੇਗਾਂ ਬਣਾਈਆਂ, ਜੈਕਾਰੇ ਛੱਡੇ, ਖੁਸ਼ੀਆਂ ਮਨਾਈਆਂ ਗਈਆਂ। ਸੋ ਇਸ ਤਰ੍ਹਾਂ ਸਿੰਘਾਂ ਨੇ ਸ੍ਰੀ ਦਰਬਾਰ ਸਾਹਿਬ ਦੀ ਹੋਈ ਬੇਅਦਬੀ ਦਾ ਬਦਲਾ ਲਿਆ। ਦੋਸਤੋ, ਜੇਕਰ ਤੁਸੀਂ ਚਾਹੁੰਦੇ ਹੋ ਕਿ ਇਸ ਤੋਂ ਬਾਅਦ ਜ਼ਕਰੀਆ ਖਾਨ ਦਾ ਅੰਤ ਕਿਵੇਂ ਹੋਇਆ, ਉਹ ਕਿਵੇਂ ਮਾਰਿਆ ਗਿਆ, ਤਾਂ ਕਮੈਂਟ ਕਰਕੇ ਜਰੂਰ ਦੱਸਿਓ। ਆਪਾਂ ਅਗਲੀ ਵੀਡੀਓ ਉਹਦੇ ਤੇ ਵੀ ਪਾਵਾਂਗੇ।